ਪੰਜਾਬ ਨੂੰ ਨੰਬਰ ਇੱਕ ਸਟੇਟ ਕਿਵੇਂ ਬਣਾਉਣਾ, ਆਪਾਂ ਨੂੰ ਉੱਤੇ ਗੱਲ ਕਰਨੀ ਪੈਣੀ ਹੈ। ਇਸ ਖਿੱਤੇ ਦਾ, ਹਿੰਦੁਸਤਾਨ ਦਾ, ਭਾਰਤ ਦਾ ਨੰਬਰ ਇੱਕ ਸਟੇਟ ਸੀਗਾ। ਅੱਜ ਅਸੀਂ ਸਤਾਰਵੇਂ ਨੰਬਰ ਤੇ ਹਾਂ। ਜਿਹੜੀ ਸਟੇਟ ਮੁਲਕ ਦਾ ਢਿੱਡ ਭਰਦੀ ਰਹੀ ਹੈ, ਜਿਹੜੀ ਸਟੇਟ ਮੁਲਕ ਦੀ ਰਾਖੀ ਕਰਦੀ ਰਹੀ ਹੈ, ਅੱਜ ਉਸ ਸਟੇਟ ਦੇ ਬੱਚਿਆਂ ਨੂੰ ਇੱਕ ਤਰੀਕੇ ਨਾਲ ਪੰਜਾਬ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਇੱਕ ਅਜਿਹੀ ਪਿਕਚਰ ਪੇਸ਼ ਕਰ ਦਿੱਤੀ ਹੈ ਕਿ ਪੰਜਾਬ ਸ਼ਾਇਦ ਆਪਣੇ ਪੈਰਾਂ ਤੇ ਖੜਾ ਨਹੀਂ ਹੈ, ਨਸ਼ੇ ਦੇ ਵਿੱਚ ਡੁੱਬ ਗਿਆ, ਇਹ ਟਰੱਕਾਂ ਜੋਗਾ ਰਹਿ ਗਿਆ, ਇੱਥੇ ਦਾ ਲਿਟਰੇਸੀ ਰੇਟ ਘੱਟ ਹੈ।
ਬਾਈ ਜੀ ਬਾਈ ਜੀ ਕੌਣ ਹੈ?
ਜਦੋਂ ਮੰਥਨ ਹੁੰਦਾ ਨਾ, ਜਦੋਂ ਮੰਥਨ ਹੁੰਦਾ, ਜਦੋਂ ਰਗੜਾ ਲੱਗਦਾ ਹੈਗਾ ਨਾ ਜੀ, ਉਦੋਂ ਅੰਮ੍ਰਿਤ ਨਿਕਲਦਾ ਹੈਗਾ। ਅੱਜ ਪੰਜਾਬ ਨੂੰ ਨੰਬਰ ਇੱਕ ਸਟੇਟ ਕਿਵੇਂ ਬਣਾਉਣਾ, ਆਪਾਂ ਨੂੰ ਉੱਤੇ ਗੱਲ ਕਰਨੀ ਪੈਣੀ ਹੈ। ਅਸੀਂ ਤੀਹ, ਪੈਂਤੀ, ਚਾਲੀ ਸਾਲ ਉਹ ਰੁਤਬਾ ਆਪਣੇ ਸਿਰ ਤੇ ਸਜਾ ਕੇ ਰੱਖਿਆ ਕਿ ਪੰਜਾਬ ਇਸ ਖਿੱਤੇ ਦਾ, ਹਿੰਦੁਸਤਾਨ ਦਾ, ਭਾਰਤ ਦਾ ਨੰਬਰ ਇੱਕ ਸਟੇਟ ਸੀਗਾ। ਅੱਜ ਅਸੀਂ ਸਤਾਰਵੇਂ ਨੰਬਰ ਤੇ ਹਾਂ। ਜਿਹੜੀ ਸਟੇਟ ਮੁਲਕ ਦਾ ਢਿੱਡ ਭਰਦੀ ਰਹੀ ਹੈ, ਜਿਹੜੀ ਸਟੇਟ ਮੁਲਕ ਦੀ ਰਾਖੀ ਕਰਦੀ ਰਹੀ ਹੈ, ਅੱਜ ਉਸ ਸਟੇਟ ਦੇ ਬੱਚਿਆਂ ਨੂੰ ਇੱਕ ਤਰੀਕੇ ਨਾਲ ਪੰਜਾਬ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਇੱਕ ਅਜਿਹੀ ਪਿਕਚਰ ਪੇਸ਼ ਕਰ ਦਿੱਤੀ ਹੈ ਕਿ ਪੰਜਾਬ ਸ਼ਾਇਦ ਆਪਣੇ ਪੈਰਾਂ ਤੇ ਖੜਾ ਨਹੀਂ ਹੈ, ਨਸ਼ੇ ਦੇ ਵਿੱਚ ਡੁੱਬ ਗਿਆ, ਇਹ ਟਰੱਕਾਂ ਜੋਗਾ ਰਹਿ ਗਿਆ, ਇੱਥੇ ਦਾ ਲਿਟਰੇਸੀ ਰੇਟ ਘੱਟ ਹੈ।
ਬਾਈ ਜੀ ਬਾਈ ਜੀ ਕੌਣ ਹੈ?
ਇਹਦੇ ਵਿੱਚ ਜਿਹੜੇ ਸਵਾਲ ਆ, ਜਿਹੜੇ ਤਿੰਨ ਚਾਰ ਸਵਾਲ ਆ, ਉਹਨਾਂ ਤੇ ਕੰਮ ਕਰਨ ਦੀ ਲੋੜ ਹੈ। ਜਦੋਂ ਅਸੀਂ ਕਲੈਕਟਿਵ ਕੌਨਸ਼ੀਅਸਨੈਸ ਦੀ ਗੱਲ ਕਰਦੇ ਆ, ਜਦੋਂ ਅਸੀਂ ਗੱਲ ਕਰਦੇ ਆ ਕਿ ਅਸੀਂ ਇਕੱਠੇ ਅੱਗੇ ਕਿਵੇਂ ਵਧੀਏ, ਤੁਸੀਂ ਸਾਊਥ ਇੰਡੀਆ ਦਾ ਮਾਡਲ ਦੇਖੋ। ਸਾਊਥ ਇੰਡੀਆ ਦਾ ਜਿਹੜਾ ਬੱਚਾ ਆਈਆਈਟੀ ਕਰਕੇ ਜਾਂਦਾ, ਉਹ ਅਮਰੀਕਾ ਦੀ ਕੈਲੀਫੋਰਨੀਆ ਦੀ ਸਿਲੀਕਨ ਵੈਲੀ 'ਚ ਜਦੋਂ ਵੜਦਾ, ਉਹਦਾ ਟਾਰਗੇਟ ਹੈ ਤਿੰਨ ਮਿਲੀਅਨ ਡਾਲਰ ਸਾਲ 'ਚ ਕਿਵੇਂ ਕਮਾਣੇ ਆ। ਤੇ ਸਾਡਾ ਟਾਰਗੇਟ ਕੀ ਰਹਿ ਗਿਆ? ਬਾਰ੍ਹਵੀਂ ਕਰਕੇ ਟਰੱਕ ਤੇ ਚੜ੍ਹਨਾ ਤੇ ਪੰਦਰਾਂ ਹਜ਼ਾਰ ਡਾਲਰ ਕਿਵੇਂ ਕਮਾਣੇ। ਸਾਨੂੰ ਇੱਥੇ ਕੰਮ ਕਰਨਾ ਪਊਗਾ। ਮੈਂ ਬਾਹਰ ਜਾਣ ਨੂੰ ਗਲਤ ਨਹੀਂ ਕਹਿੰਦਾ, ਬਾਹਰ ਜਾਓ, ਇੱਥੇ ਚਾਰ ਭਾਸ਼ਾ ਸਿੱਖ ਕੇ ਜਾਓ, ਫ੍ਰੈਂਚ ਸਿੱਖ ਕੇ ਜਾਓ, ਚਾਈਨੀਜ਼ ਸਿੱਖ ਕੇ ਜਾਓ, ਆਪਣਾ ਕੁਆਲੀਫਿਕੇਸ਼ਨ ਦਾ ਲੈਵਲ ਇੰਨਾ ਹਾਈ ਕਰਕੇ ਜਾਓ ਕਿ ਉਹ ਦਸ ਮਿਲੀਅਨ ਡਾਲਰ ਦਾ ਪੈਕੇਜ ਤੁਹਾਡਾ ਕੈਲੀਫੋਰਨੀਆ 'ਚ ਇੰਤਜ਼ਾਰ ਕਰਦਾ ਹੋਵੇ, ਨਾ ਕਿ ਉਹ ਟਰੱਕ ਤੁਹਾਡਾ ਇੰਤਜ਼ਾਰ ਕਰਦਾ ਹੋਵੇ। ਅੱਜ ਸਾਡੀ ਸਿੱਖਿਆ, ਇਹ ਸਾਢੇ ਪੰਜ ਸੌ ਕਿੱਲੇ 'ਚ ਫੈਲੀ ਹੋਈ ਯੂਨੀਵਰਸਿਟੀ, ਦੋ ਹਜ਼ਾਰ ਚੌਵੀ 'ਚ ਜਦੋਂ ਇਹਨਾਂ ਨੇ ਸਰਕਾਰ ਜਦੋਂ ਬਣਾਈ ਮੋਦੀ ਨੇ, ਜਿਹੜੀ ਇਹਦੀ ਤੀਜਾ ਟਰਮ ਜਦੋਂ ਆਇਆ, ਉਸ ਤੋਂ ਪਹਿਲਾਂ ਇੱਕ ਇਹਨਾਂ ਵੀਹ ਯੂਨੀਵਰਸਿਟੀਆਂ ਨੂੰ ਐਕਸਲੈਂਸ ਆਫ ਯੂਨੀਵਰਸਿਟੀ ਦਾ ਨਾਮ ਦਿੱਤਾ ਤੇ ਹਜ਼ਾਰ ਹਜ਼ਾਰ ਕਰੋੜ ਰੁਪਇਆ ਵੰਡਤਾ। ਉਹਦੇ 'ਚ ਜੀਓ ਯੂਨੀਵਰਸਿਟੀ ਵੀ ਸੀਗੀ ਅੰਬਾਨੀ ਦੀ। ਨਾ ਇੱਕ ਇੱਟ ਲਾਈ, ਨਾ ਇੱਕ ਪ੍ਰੋਫੈਸਰ ਭਰਤੀ ਕੀਤਾ, ਨਾ ਇੱਕ ਸਟੂਡੈਂਟ ਦੀ ਐਡਮਿਸ਼ਨ ਹੋਈ, ਤੇ ਉਹਨੂੰ ਹਜ਼ਾਰ ਕਰੋੜ ਰੁਪਏ ਦੇ ਦਿੱਤਾ। ਅਸੀਂ ਇੱਥੇ ਕਿਉਂ ਰੋ ਰਹੇ ਹਾਂ?
ਉੱਨੀ ਸੌ ਸੱਤਰ ਤੋਂ ਬਾਅਦ ਨਾ ਕੋਈ ਨਵੀਂ ਸਰਕਾਰੀ ਯੂਨੀਵਰਸਿਟੀ, ਸ਼ਿਮਲਾ ਯੂਨੀਵਰਸਿਟੀ ਬਣੀ, ਕੁਰੂਕਸ਼ੇਤਰ ਯੂਨੀਵਰਸਿਟੀ ਬਣੀ, ਪੰਜਾਬੀ ਯੂਨੀਵਰਸਿਟੀ ਪਟਿਆਲਾ ਬਣੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣੀ ਤੇ ਇਹ ਅਠਾਰਾਂ ਇਹ ਆਪਣਾ ਅਠਾਰਾਂ ਸੌ ਬਾਸੀ ਦੀ ਯੂਨੀਵਰਸਿਟੀ ਹੈ। ਇਹ ਪੰਜ ਯੂਨੀਵਰਸਿਟੀਆਂ ਨਾਰਥ ਇੰਡੀਆ ਦੀਆਂ ਮੈਂ ਤੁਹਾਨੂੰ ਗਿਣਾ ਰਿਹਾਗਾ। ਇਸ ਤੋਂ ਇਲਾਵਾ ਕੀ ਕੀ ਬਣਿਆ? ਕੋਈ ਸ਼ਾਲਿਨੀ ਬਣ ਗਈ, ਕੋਈ ਲਵਲੀ ਬਣ ਗਈ, ਕੋਈ ਸੀਯੂ ਬਣ ਗਈ। ਇਹ ਬਣ ਗਈਆਂ ਬਿਜ਼ਨਸਮੈਨਾਂ ਦੀ ਯੂਨੀਵਰਸਿਟੀ। ਆ ਪੀਜੀਆਈ ਖੜਾ ਬਾਹਰ, ਰੋਜ਼ ਵੀਹ ਹਜ਼ਾਰ ਬੰਦਾ ਨਵਾਂ ਓਪੀਡੀ ਦਾ ਇੱਥੇ ਆਂਦਾ, ਰੋਜ਼ ਵੀਹ ਹਜ਼ਾਰ ਬੰਦਾ। ਤੁਸੀਂ ਦੇਖੋ, ਜਲੰਧਰ ਪਹੁੰਚੋ, ਹਜ਼ਾਰ ਇੱਕ ਹਜ਼ਾਰ ਹਸਪੀਟਲ ਹੋਣਾ ਛੋਟਾ ਤੇ ਵੱਡਾ ਉੱਥੇ, ਪਰ ਭਾਰ ਪੀਜੀਆਈ ਤੇ ਹੈ ਕਿਉਂਕਿ ਉੱਥੇ ਦਸ ਰੁਪਏ ਦੀ ਪਰਚੀ ਹੈ। ਹੁਣ ਇਹ ਜਿਹੜੇ ਦੋ ਖਿੱਤੇ ਹੈ, ਇਹ ਲੱਡੂ ਵੇਚਣ ਵਾਲੇ ਨੂੰ ਯੂਨੀਵਰਸਿਟੀ ਖੋਲਣ ਦੀ ਲੋੜ ਕਿਉਂ ਪਈ? ਜਾਂ ਜਿਹੜਾ ਕਾਰ ਦਾ ਪਰਚੇਸ, ਕਿਉਂਕਿ ਇਹ ਧੰਦਾ ਇਦਾਂ ਦਾ ਗਾ। ਇੱਕ ਤਾਂ ਤੁਸੀਂ ਹੱਥ ਜੋੜ ਕੇ ਜਾਂਦੇ ਹੋ ਕਿ ਸਰ, ਮੇਰੇ ਬੱਚੇ ਦੀ ਐਡਮਿਸ਼ਨ ਲਓ ਤੇ ਸਰ, ਇਹ ਪੰਜ ਲੱਖ ਰੁਪਏ ਫੀਸ ਲਓ। ਦੂਜਾ ਇਹ ਪੰਜਾਬ ਯੂਨੀਵਰਸਿਟੀ ਹੈ ਜਿੱਥੇ ਗਰੀਬ ਅਮੀਰ ਕੰਪੀਟੀਸ਼ਨ ਹੁੰਦਾ, ਮੈਰਿਟ ਹੁੰਦੀ ਹੈ। ਇੱਥੇ ਮਜ਼ਦੂਰ ਦਾ ਬੱਚਾ ਵੀ ਆਈਏਐਸ ਬਣਨ ਦੀ ਸਮਰੱਥਾ ਰੱਖਦਾਗਾ, ਇੱਥੇ ਆਈਏਐਸ ਦਾ ਬੱਚਾ ਵੀ ਕੁਝ ਬਣਨ ਦੀ ਸਮਰੱਥਾ ਨਹੀਂ ਰੱਖਦਾ। ਇੱਥੇ ਮੈਟਰ ਨਹੀਂ ਕਰਦਾ ਕਿਉਂਕਿ ਇੱਥੇ ਪੰਜ ਹਜ਼ਾਰ ਰੁਪਏ ਦੇ ਵਿੱਚ ਫ੍ਰੀ ਆਫ ਕੋਸਟ ਦੇ ਵਿੱਚ ਕਈ ਲੱਖ ਕਈ ਕੋਰਸਾਂ ਦੇ ਵਿੱਚ ਐਡਮਿਸ਼ਨ ਹੋ ਜਾਂਦੀ ਹੈ।
ਮਿੱਠੀ ਧੁਨ ਦੀ।
ਦੋ ਸੌ ਕਾਲਜ ਹੈ ਸਾਡੇ। ਇਹ ਲੜਾਈ ਜਿਹੜੀ ਲੜੀ ਗਈ, ਬਹੁਤ ਸਿਆਣੀ ਗੱਲ, ਬੜੀ ਚਰਚਾ। ਮੈਂ ਕਿਹਾ ਜਦੋਂ ਮੰਥਨ ਹੁੰਦਾ ਉਦੋਂ ਅੰਮ੍ਰਿਤ ਨਿਕਲਦਾਗਾ। ਅੱਜ ਕਿਸੇ ਵੀ ਸਟੇਟ ਦਾ ਸਭ ਤੋਂ ਵੱਡਾ ਕੈਪੀਟਲ ਜਨਰੇਟ ਕਰਨ ਦੀ ਜਗ੍ਹਾ ਉਹਦੀ ਰਾਜਧਾਨੀ ਹੁੰਦੀ ਹੈ। ਮਹਾਰਾਸ਼ਟਰ ਇੰਡੀਆ ਦਾ ਸਭ ਤੋਂ ਨੰਬਰ ਇੱਕ ਸੂਬਾ ਹੈਗਾ ਫਾਈਨੈਂਸ਼ੀਅਲੀ, ਪੈਸੇ ਦੇ ਪੱਖੋਂ। ਮੁੰਬਈ ਨੂੰ ਕੈਪੀਟਲ ਆਫ ਫਾਈਨੈਂਸ ਕਿਹਾ ਜਾਂਦਾਗਾ। ਉੱਥੇ ਕਹਿੰਦੇ ਹਜ਼ਾਰ ਬੰਦਾ ਇਦਾਂ ਦਾਗਾ ਜਿਨ੍ਹਾਂ ਕੋਲ ਦਸ ਹਜ਼ਾਰ ਕਰੋੜ ਤੋਂ ਵੱਧ ਪ੍ਰਾਪਰਟੀ ਹੈ। ਚੰਡੀਗੜ੍ਹ ਦੇ ਵਿੱਚ ਵੀ ਇਦਾਂ ਦੇ ਲੋਕ ਬੈਠੇ ਆ, ਪਰ ਚੰਡੀਗੜ੍ਹ ਦੀ ਕਮਾਈ ਕਿੱਥੇ ਜਾ ਰਹੀ ਹੈ? ਚੰਡੀਗੜ੍ਹ ਪੰਜਾਬ ਦਾ, ਇਹ ਸਾਡਾ ਹੱਕ ਹੈ। ਅਗਲੀ ਲੜਾਈ ਆਪਾਂ ਇਹਦੇ ਲਈ ਲੜਨੀ ਹੈ। ਪੰਜਾਬ ਯੂਨੀਵਰਸਿਟੀ ਸਾਡੀ ਹੋ ਚੁੱਕੀ।
ਸੂਹਾ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ। ਮੈਂ ਜਿਹੜੀ ਗੱਲ ਤੁਹਾਨੂੰ ਇੱਥੇ ਕਰਨ ਜਾ ਰਿਹਾ ਇਸ ਮੰਚ ਤੋਂ, ਇੱਥੇ ਸਿੰਘ ਸਾਹਿਬਾਨ ਬੈਠੇ ਆ, ਮੈਂ ਪੰਜਾਬ ਦੇ ਹਿੰਦੂ ਨੂੰ ਖਾਸ ਤੌਰ ਤੇ ਗੱਲ ਕਰਨ ਜਾ ਰਿਹਾ ਕਿ ਤੁਸੀਂ ਭੁੱਲ ਜਾਓ ਕਿ ਤੁਸੀਂ ਪਹਿਲਾਂ ਕੀ ਹੋ। ਤੁਹਾਨੂੰ ਇਹ ਯਾਦ ਰੱਖਣਾ ਪੈਣਾ ਕਿ ਤੁਸੀਂ ਪਹਿਲਾਂ ਪੰਜਾਬੀ ਹੋ।
ਸਰਬ ਧਰਮ ਏਕਾ।
ਅਗਰ ਪੰਜਾਬ ਦਾ ਹਿੰਦੂ ਅਗਰ ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲੇ ਕਿ ਉਹ ਪਹਿਲਾਂ ਇੱਕ ਪੰਜਾਬੀ ਹੈ ਤੇ ਭਾਰਤ ਦੀ ਸਰਕਾਰ ਤੋਂ ਆਪਣਾ ਹੱਕ ਮੰਗੇ, ਤੇ ਅਸੀਂ ਸਤਾਰਵੇਂ ਨੰਬਰ ਤੋਂ ਇੱਕ ਨੰਬਰ ਦਾ ਸੂਬਾ ਬਣਾਂਗੇ।
ਅਸੀਂ ਸਤਾਰਵੇਂ ਨੰਬਰ ਤੋਂ ਇੱਕ ਨੰਬਰ ਦਾ ਸੂਬਾ ਬਣਾਂਗੇ। ਪੰਜਾਬ ਦੇ ਹਿੰਦੂ ਦੇ ਮਨ ਦੇ ਵਿੱਚ ਵਹਿਮ ਹੈ ਕਿ ਬੀਜੇਪੀ ਉਹਨਾਂ ਦੀ ਕੋਈ ਗੱਲ ਕਰਨ ਵਾਲੀ ਜਮਾਤ ਹੈ। ਜਦੋਂ ਸਾਡੀ ਐਮਐਸਪੀ ਖੋਈ ਜਾ ਰਹੀ ਸੀਗੀ, ਜਦੋਂ ਪੰਜਾਬ ਨੂੰ ਬਿਹਾਰ ਤੇ ਉੜੀਸਾ ਵਰਗੀ ਸਟੇਟ ਬਣਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਸੀਗੀ, ਅੱਜ ਦਸ ਕਿੱਲੇ ਵਾਲਾ ਬਿਹਾਰ ਦਾ ਮਜ਼ਦੂਰ ਪੰਜ ਕਿੱਲੇ ਵਾਲੇ ਪੰਜਾਬ ਦੇ ਕਿਸਾਨ ਦੇ ਘਰੇ ਖੇਤੀ ਕਰਦਾ ਆ ਕੇ। ਦੇਖੇ ਪੰਜਾਬ ਦਾ ਹਿੰਦੂ ਜਾ ਕੇ ਕਿ ਉਹ ਹਿੰਦੂ ਇੱਥੇ ਖੇਤੀ ਕਿਉਂ ਕਰਦਾਗਾ? ਕਿਉਂਕਿ ਉਹਨੂੰ ਉੱਥੇ ਐਮਐਸਪੀ ਨਹੀਂ ਮਿਲਦੀ। ਅਗਰ ਐਮਐਸਪੀ ਮਿਲਦੀ ਹੈ ਤਾਂ ਇਹ ਸਾਡੇ ਸਿੰਘਾਂ ਦੀ ਜੁੱਤੀ ਦੇ ਦਮ ਤੇ ਮਿਲਦੀ ਹੈ, ਤਾਂ ਪੰਜਾਬ ਦਾ ਹਿੰਦੂ ਅਮੀਰੀ ਮਾਣ ਰਿਹਾਗਾ। ਇਹ ਸਿੰਘਾਂ ਦੀ ਜੇਬ 'ਚ, ਕਿਸਾਨਾਂ ਦੀ ਜੇਬ 'ਚ ਪੈਸਾ ਆਂਦਾ, ਉਹ ਪੈਸਾ ਬਾਜ਼ਾਰ 'ਚ ਲੱਗਦਾ। ਤੁਹਾਡੀ ਜੁੱਤੀ ਵਿਕਦੀ ਉੱਥੇ, ਕਿਤਾਬ ਵਿਕਦੀ, ਸਾਈਕਲ ਵਿਕਦੀ। ਛੇ ਛੇ ਮਹੀਨੇ ਬਾਅਦ ਪੈਸਾ ਜਦੋਂ ਪਿਓ ਦੀ ਜੇਬ 'ਚ ਆਂਦਾ, ਪਹਿਲਾਂ ਮਠਿਆਈ ਦੀ ਦੁਕਾਨ ਤੇ ਜਾਂਦਾ, ਫਿਰ ਕਰਿਆਨੇ ਦੀ ਦੁਕਾਨ ਤੇ ਜਾਂਦਾ, ਫਿਰ ਮਨਿਆਰੀ ਦੀ ਦੁਕਾਨ ਤੇ ਜਾਂਦਾ। ਹਰ ਦੁਕਾਨ ਨੂੰ ਪੈਸੇ ਵੰਡਦਾ, ਹਰ ਘਰ ਦੇ ਵਿੱਚ ਖੁਸ਼ੀਆਂ ਵੰਡਦਾ ਜਾਂਦਾ। ਇਹ ਪੰਜਾਬ ਦਾ ਕਿਸਾਨ ਵੰਡਦਾ ਜਾਂਦਾ। ਅੱਜ ਜਦੋਂ ਇਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਤੋਂ ਅਡਾਨੀ ਯੂਨੀਵਰਸਿਟੀ ਬਣੂਗੀ ਨਾ, ਅਗਰ ਇਹ ਅਸੀਂ ਲੜਾਈ ਨਾ ਲੜੀ ਹੁੰਦੀ ਤਾਂ ਪੰਜਾਬ ਦੇ ਹਿੰਦੂ ਨੂੰ ਵੀ ਤਿੰਨ ਲੱਖ ਰੁਪਏ ਫੀਸ ਦੇਣੀ ਪੈਂਦੀ। ਅੱਜ ਇੱਥੇ ਪੰਜ ਤੋਂ ਸੱਤ ਹਜ਼ਾਰ ਰੁਪਏ ਚ ਪੜ੍ਹ ਰਹੇ ਹਾਂ ਆਪਾਂ। ਇਹ ਇਸ ਸੈਨੇਟ ਕਰਕੇ, ਇਹ ਸਟੂਡੈਂਟਾਂ ਦੀ ਲੜਾਈ ਕਰਕੇ ਤੇ ਇੱਥੇ ਸਟੂਡੈਂਟ ਪੋਲਿਟਿਕਸ ਦੀ ਹੋਂਦ ਕਰਕੇ। ਸਵਾਲ ਹੈਗੇ ਆ ਜਿਨ੍ਹਾਂ ਨੂੰ ਅਸੀਂ ਸੁਲਝਾਣਾਗਾ। ਇੱਥੇ ਵੀ ਕਮੀਆਂ, ਸੈਨੇਟ 'ਚ ਵੀ ਕਮੀਆਂ, ਸੈਨੇਟਰਾਂ 'ਚ ਵੀ ਕਮੀਆਂ। ਰਾਣਾ ਨਈਅਰ ਨੇ ਕਿਹਾ ਕਿ ਯੂਨੀਵਰਸਿਟੀ ਦਾ ਜਿਹੜਾ ਸੈਨੇਟਰ ਆ, ਉਹ ਬਦਤਮੀਜੀ ਸਾਡੇ ਨਾਲ ਕਈ ਵਾਰ ਕਰਦਾਗਾ। ਮੈਂ ਸੈਨੇਟਰਾਂ ਨੂੰ ਵੀ ਕਹਿਣਾ ਚਾਹਨਾਗਾ, university stand for the idea, university stand for their professor. ਇੱਕ ਅੱਛਾ ਪ੍ਰੋਫੈਸਰ ਇੱਕ ਪੂਰੀ ਯੂਨੀਵਰਸਿਟੀ ਦੀ ਪਹਿਚਾਨ ਹੁੰਦਾਗਾ। ਤੁਸੀਂ ਤੈਅ ਕਰਨਾਗਾ ਕਿ ਤੁਸੀਂ ਉਸ ਪ੍ਰੋਫੈਸਰ ਦੀ ਕਿਵੇਂ ਰਿਸਪੈਕਟ ਕਰਨੀ ਹੈ। ਅਸੀਂ ਇਸ ਲੜਾਈ ਨੂੰ ਸਿਰਫ ਪੰਜਾਬ ਦੀ ਯੂਨੀਵਰਸਿਟੀ ਨੂੰ ਵਾਪਸ ਲੈਣ ਤੱਕ ਨਹੀਂ ਲੜਾਂਗੇ। ਅਗਲੀ ਲੜਾਈ ਅਸੀਂ ਤੈਅ ਕਰਾਂਗੇ। ਅਗਲੀ ਲੜਾਈ ਹੈ ਕਿ ਸਾਨੂੰ ਸਾਡੀ ਰਾਜਧਾਨੀ ਪੂਰੇ ਤੌਰ ਤੇ ਸਾਡੇ ਕਬਜ਼ੇ ਵਿੱਚ ਚਾਹੀਦੀ। ਅਸੀਂ ਇਹਦੇ ਨਾਲ ਕੰਪਰੋਮਾਈਜ਼ ਨਹੀਂ ਕਰਾਂਗੇ,
ਸੂਹਾ ਫੁੱਲ ਗੁਲਾਬ ਦਾ।
ਕਿਉਂਕਿ ਪੰਦਰਾਂ ਹਜ਼ਾਰ ਕਰੋੜ ਰੁਪਇਆ ਆਂਦਾ ਇੱਥੇ ਇਕੱਠਾ ਹੁੰਦਾ, ਕਲੈਕਸ਼ਨ ਹੁੰਦੀ ਹੈ, ਕਿਉਂਕਿ ਹਰ ਸਟੇਟ।
ਲੱਗਦਾ ਹੈ ਕੇਂਦਰ ਸਰਕਾਰ
ਕੇਂਦਰ ਸਰਕਾਰ ਕੱਲਾ ਯੂਨੀਵਰਸਿਟੀ ਨਹੀਂ ਹੈ, ਪਹਿਲਾਂ ਬੀਬੀ ਦੇ ਮੈਂਬਰ ਕੱਟੇ ਨੇ। ਤਾਂ ਯਤਨ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ। ਇਸ ਤਰ੍ਹਾਂ ਲੱਗਦਾ ਜਿੱਦਾਂ ਨਾ ਸਾਨੂੰ ਉਹਦਾ ਹਿੱਸਾ ਹੀ ਨਹੀਂ ਮੰਨਦੇ। ਅਸੀਂ ਬੜੀ ਨਾਲ ਇੱਥੇ ਰਹਿਣਾ ਚਾਹੁੰਦੇ ਹਾਂ।
ਫਿਰ ਵੀ ਕਿਉਂ ਇਸ ਨਜ਼ਰ ਨਾਲ ਵੇਖਦੇ ਨੇ, ਮੈਨੂੰ ਸਮਝ ਨਹੀਂ ਆਉਂਦੀ। ਇਸ ਗੱਲ ਤੋਂ ਬੜਾ ਅਫਸੋਸ ਹੁੰਦਾ ਮੈਨੂੰ ਇਸ
ਅੱਗੇ ਸਟੂਡੈਂਟਸ ਨੂੰ ਸਪੋਰਟ ਤਰੀਕੇ ਨਾਲ ਕਰੋਗੇ?
ਤਰ੍ਹਾਂ ਦਾ ਵੀ ਇਹਨਾਂ ਦਾ ਹੁਕਮ ਹੋਊਗਾ, ਤਨ ਮਨ ਧਨ ਦੇ ਨਾਲ ਇਹਨਾਂ ਨਾਲ ਖੜਾਂਗੇ ਹਰ ਪੱਖ ਤੋਂ।
ਚਲੋ, ਕੀ ਹੋ ਗਿਆ?